ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਅੱਜ ਬੜੀ ਖੁਸ਼ੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਉਪਰਾਲੇ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਗਾਈਡੈਂਸ 'ਚ ਸਾਡਾ ਇੰਡਸਟਰੀ ਡਿਪਾਰਟਮੈਂਟ ਲੈ ਰਿਹਾ ਔਰ ਲੈਂਦਾ ਰਿਹਾ, ਉਹਦਾ ਕੜੀ ਵਿੱਚ ਇੱਕ ਹੋਰ ਐਡੀਸ਼ਨ ਹੋਣ ਜਾ ਰਹੀ ਹੈ ਸਾਡੀ ਇਨਵੈਸਟਮੈਂਟ ਵਿੱਚ ਔਰ ਉਹ ਬੜੀ ਵੱਡੀ ਐਡੀਸ਼ਨ ਹੈ। ਵਰਧਮਾਨ ਸਪੈਸ਼ਲ ਸਟੀਲ ਜਿਹੜੇ ਆ, ਉਹਨਾਂ ਨੇ ਉਹ ਇੱਕ ਪੱਚੀ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਆ। ਮੇਰੇ ਨਾਲ ਮਿਸਟਰ ਸਚਿਤ ਜੈਨ, ਜੋ ਵਾਈਸ ਚੇਅਰਮੈਨ ਹੈ ਵਰਧਮਾਨ ਸਟੀਲ ਦੇ, ਮੇਰੇ ਰਾਈਟ ਤੇ ਬੈਠੇ ਆ। ਕਮਲ ਯਾਦਵ ਜੀ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੈਗੇ। ਇਹ ਜਿਹੜਾ ਪਲਾਂਟ ਹੈ, ਇਹ ਲੁਧਿਆਣਾ ਡਿਸਟ੍ਰਿਕਟ 'ਚ ਆ ਰਿਹਾ। ਇਹਦੀ ਸਾਰੀ ਡਿਟੇਲ, ਜਿਹੜੀ ਟੈਕਨੀਕਲ ਡਿਟੇਲ ਹੈ, ਉਹ ਸਚਿਤ ਜੀ ਆਪ ਤੁਹਾਨੂੰ ਦੱਸਣਗੇ, ਪਰ ਇਹ ਪਲਾਂਟ ਜਲਦੀ ਚਾਲੂ ਕਰ ਦੇਣਗੇ। ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਔਰ ਫਾਈਨਲਾਈਜ਼ ਕਰ ਚੁੱਕੇ ਆ। ਮੈਂ ਇਹ ਸਾਡੀ ਜਿਹੜੀ ਕਮੇਟੀ ਹੈ ਸਟੀਲ ਦੀ, ਉਹਦੇ ਚੇਅਰਮੈਨ ਵੀ ਹੈਗੇ ਔਰ ਇਹਨਾਂ ਨੂੰ ਇਹ ਪਲਾਂਟ ਲਗਾਉਣ ਦੀ ਆਫਰ ਕਈ ਸਟੇਟਾਂ ਤੋਂ ਸੀ, ਬਲਕਿ ਹੁਣੇ ਮੈਨੂੰ ਇਹ ਦਸ ਪੰਦਰਾਂ ਮਿੰਟ ਪਹਿਲਾਂ ਦੱਸ ਰਹੇ ਸੀ, ਇਹਨਾਂ ਦਾ ਜਿਹੜਾ ਬੋਰਡ ਹੈ ਉਹਨਾਂ ਨੇ ਵੀ ਕਿਹਾ ਕਿ ਤੁਹਾਡਾ ਆਲਰੇਡੀ ਪਲਾਂਟ Punjab 'ਚ ਹੈ, ਤੁਸੀਂ ਬਾਹਰਲੀ ਸਟੇਟ 'ਚ ਹੁਣ ਕਿਉਂ ਨਹੀਂ ਜਾਂਦੇ, ਵੀ ਕਿਸੇ ਹੋਰ ਸਟੇਟ 'ਚ ਚਲੇ ਜਾਓ। ਮੈਨੂੰ ਬੜੀ ਖੁਸ਼ੀ ਨਾਲ ਮੈਂ ਕਹਿ ਰਿਹਾ ਕਿ ਇਹਨਾਂ ਨੇ ਕਿਹਾ, ਨਹੀਂ, ਮੈਂ Punjab 'ਚ ਹੀ ਲਗਾਉਣਾ। ਔਰ ਇਹ ਮੈਨੂੰ ਪਿੱਛੇ ਮਿਲੇ ਸੀ ਜਦੋਂ ਮੈਂ ਕੈਬਨਿਟ ਮਿਨਿਸਟਰ ਬਣਿਆ, ਉਸ ਤੋਂ ਦੋ ਚਾਰ ਪੰਜ ਦਿਨ ਬਾਅਦ ਹੀ ਮੇਰੀ ਮੁਲਾਕਾਤ ਹੋਈ ਸੀ। ਉਦੋਂ ਦਾ ਫਿਰ ਇਹਨਾਂ ਨੇ ਹੋਰ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਕਿ ਜਿਹੜੀਆਂ ਵੱਡੀਆਂ ਇਨਵੈਸਟਮੈਂਟਸ ਹੈ, ਉਹਨਾਂ ਲਈ ਜੇ ਤੁਹਾਨੂੰ ਕੋਈ ਸਪੈਸ਼ਲ ਨੀਡ ਹੈਗੀ ਹੈ, ਕੋਈ ਰਿਕੁਆਇਰਮੈਂਟ ਹੈ, ਅਸੀਂ ਉਹ ਵੀ ਤੁਹਾਡੀ ਪੂਰੀ ਕਰਾਂਗੇ, ਪਰ ਸਾਡੀ ਸਟੇਟ 'ਚ ਆਓ। ਵੈਸੇ ਤਾਂ ਇਹਨਾਂ ਦੇ ਹੋਰ ਬੜੇ ਇਨਵੈਸਟਮੈਂਟ ਪਲਾਨ ਹੈ, ਪਰ ਮੈਂ ਅੱਜ ਸਿਰਫ ਇਹੀ ਇਨਵੈਸਟਮੈਂਟ ਪਲਾਨ ਦਾ ਡਿਸਕਸ ਕਰਾਂਗੇ ਜੋ ਇਹ ਫਾਈਨਲ ਕਰ ਚੁੱਕੇ ਹੈ। ਮੈਂ ਇਹਨਾਂ ਦਾ ਵੈਸੇ ਤਾਂ ਇਹ ਸ਼ੁਰੂ ਤੋਂ Punjab ਤੋਂ ਹੈ, ਸ਼੍ਰੀਪਾਲ ਓਸਵਾਲ ਜੀ ਦੇ ਸਨ ਇਨ ਲਾਅ ਹੈ, ਇਹ ਪੁਰਾਣੇ Punjab ਦੇ ਹੈ, ਪਰ ਇਹ ਹੈ ਕਿ ਜਿਹੜਾ ਪਿੱਛੇ ਦੂਜੀਆਂ ਸਟੇਟਾਂ ਤੋਂ ਆਉਂਦੇ ਸੀ, ਸਾਰੇ ਕਹਿੰਦੇ ਸੀਗੇ ਜੀ ਹੁਣ ਇਨ ਜਿਹੜੇ ਨਵੀਆਂ ਇਨਵੈਸਟਮੈਂਟਸ ਹੈ ਬਾਹਰ ਜਾਣਗੀਆਂ। ਬਾਹਰਲੀ ਸਟੇਟਾਂ ਦੇ ਚੀਫ ਮਿਨਿਸਟਰ ਵੀ ਆਏ, ਇੰਡਸਟਰੀ ਮਿਨਿਸਟਰ ਵੀ ਆਏ, ਪਰ ਇਹ ਦੇਖੋ ਸਾਡੇ ਜਿਹੜੇ ਪੰਜਾਬੀ ਭਰਾ ਹੈ ਉਹ ਨਹੀਂ ਕਿਤੇ ਜਾਂਦੇ, ਚਾਹੇ ਉਹ ਮੁਫਤ ਜ਼ਮੀਨਾਂ ਦੇ ਦੇਣ।
ਚਾਹੇ ਉਹ ਸਬਸਿਡੀਆਂ ਦੇ ਦੇਣ, ਜੋ ਮਰਜ਼ੀ ਦੇ ਦੇਣ, ਜੋ Punjab ਸੂਬਾ ਹੈ ਉਹ Punjab ਹੈ। ਜੋ ਸਹੂਲਤ Punjab 'ਚ ਹੈ ਉਹ ਕਿਤੇ ਨਹੀਂ। ਮੇਰੇ ਕੋਲ ਬੜੇ ਇਨਵੈਸਟਰ ਆਏ ਆ ਜਿਹੜੇ ਬਾਕੀ ਸਟੇਟਾਂ 'ਚ ਵੀ ਇਨਵੈਸਟ ਕਰਦੇ ਆ ਔਰ Punjab 'ਚ ਵੀ ਕਰਦੇ ਆ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਪਿੱਛੇ ਇੱਕ ਇਨਵੈਸਟਰ ਆਏ, ਉਹਨਾਂ ਦਾ ਦੂਜੀ ਸਟੇਟ 'ਚ ਵੀ ਹੈ, ਸਾਡੀ ਸਟੇਟ 'ਚ ਵੀ ਹੈ। ਉਹਨਾਂ ਦਾ ਕੋਈ ਇਸ਼ੂ ਸੀ, ਮੇਰੇ ਕੋਲ ਆਏ। ਮੈਂ ਉਸੇ ਵੇਲੇ ਜੇ ਜਿੱਥੇ ਉਹਨਾਂ ਦਾ ਪਲਾਂਟ ਲੱਗਿਆ ਸੀ, ਉੱਥੇ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਫੋਨ ਕੀਤਾ, ਜਿਹਦੇ ਨਾਲ ਵੀ ਰਿਲੇਟਡ ਉਹਨਾਂ ਦਾ ਇਸ਼ੂ ਸੀ ਫੋਨ ਕੀਤਾ, ਉਹਨਾਂ ਦਾ ਇਸ਼ੂ ਅਗਲੇ ਦੋ ਤਿੰਨ ਦਿਨਾਂ 'ਚ ਰਿਜ਼ੋਲਵ ਹੋ ਗਿਆ। ਇਹ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੀ ਜੇ ਅਸੀਂ ਹੋਰ ਕਿਸੇ ਸਟੇਟ 'ਚ ਜਾਂਦੇ, ਕਿਸੇ ਮਿਨਿਸਟਰ ਨੂੰ ਮਿਲਦੇ ਜਾਂ ਕਿਸੇ ਅਫਸਰ ਸਾਹਿਬਾਨ ਨੂੰ ਮਿਲਦੇ, ਸਾਨੂੰ ਮਹੀਨਾ ਤਾਂ ਲੱਗ ਜਾਣਾ ਸੀ ਇਹੋ ਜਿਹਾ ਫੋਨ ਕਰਾਉਂਦੇ। ਹਲੇ ਕੋਈ ਰਾਕਟ ਸਾਇੰਸ ਨਹੀਂ, ਉਹਨਾਂ ਨੇ ਮੈਨੂੰ ਇਸ਼ੂ ਦੱਸਿਆ, ਮੈਂ ਫੋਨ ਕਰਤਾ। ਕਹਿੰਦੇ ਤੁਸੀਂ ਜਿਹੜਾ ਕੰਮ ਸਾਡਾ ਇੱਥੇ ਤਿੰਨ ਦਿਨਾਂ 'ਚ ਹੋ ਗਿਆ, ਉਹ ਉੱਥੇ ਤਿੰਨ ਮਹੀਨਿਆਂ 'ਚ ਨਹੀਂ ਹੋਣਾ ਸੀ। ਸੋ ਜਿੰਨਾ ਇੱਥੇ ਆਸਾਨ ਹੈ ਸਾਰਿਆਂ ਨੂੰ ਮਿਲਣਾ। ਔਰ ਦੂਜੀ ਗੱਲ, ਅਸੀਂ ਤਾਂ ਹੁਣ ਕਹਿੰਦੇ ਹੀ ਨਹੀਂ ਸਾਡੇ ਕੋਲ ਆਓ, ਅਸੀਂ ਕਹਿੰਦੇ ਹਾਂ ਵੀਡੀਓ ਕਾਲ ਕਰ ਲਓ, ਅਸੀਂ ਕਹਿੰਦੇ ਹਾਂ ਫੋਨ ਕਰ ਲਓ, ਤੁਹਾਡੇ ਇਸ਼ੂ ਰਿਜ਼ੋਲਵ ਹੋਣਗੇ। ਹੁਣ ਮੈਂ ਮਾਈਕ ਸਚਿਤ ਜੈਨ ਜੀ ਨੂੰ ਦਿੰਦਾ, ਇਹ ਪ੍ਰੋਜੈਕਟ ਬਾਰੇ ਡਿਟੇਲ 'ਚ ਤੁਹਾਨੂੰ ਦੱਸਣਗੇ।
ਅਕਾਲ ਜੀ। ਅਹ ਮੇਰੀ ਪੰਜਾਬੀ ਜਰਾ ਮਾੜੀ ਹੈ ਤੇ ਮੈਂ
ਨਹੀਂ, you can use English, Punjabi mix, everything.
ਹਾਂ Hindi, English, okay, good. Uh, so we are planning this uh, investment uh, in special steels, primarily in automotive steel. तो ऑटोमोबाइल के लिए स्पेशल स्टील होते हैं जो स्पेशलाइज्ड फोर्जिंग्स के लिए, जो मूविंग पार्ट्स ऑफ व्हीकल्स के लिए जाते हैं। और टोयोटा ग्रुप का सभी ने नाम सुना हुआ है, तो टोयोटा ग्रुप की अपनी स्टील कंपनी है आइची स्टील कॉरपोरेशन, जो ऑटोमोटिव स्टील में I would say probably the best company in the world, Japanese steel company. They make one point two million tons of steel. So they are our partners and they will be investing around five hundred crore rupees as part of equity contribution. बड़ी ज़बरदस्त F D I भी आ रही है इस प्लांट में। This will be the first such plant in India, definitely, in Southeast Asia, maybe outside of China, in entire Asia, the first such plant with very specialized Japanese know-how from the beginning. Japanese know-how, Japanese company ने बाकी कंपनी में इन्वेस्ट किया है, but they have invested in an existing plant. जैसे हमारा भी existing plant था, they came in in that existing plant and they helped improve.
This plant will be a greenfield plant with Japanese know-how from the beginning. That means this will become a magnet for all automotive Japanese customers and then of course Indian customers also in India, Southeast Asia, in the future Africa, and also if Japanese, we can satisfy Japanese customers, then even Europe in the future from India. As Europe also becomes more expensive to produce steel, that steel could come from here. The second big, uh, distinction of this plant will be green steel. The uh, Government of India has already directed that a carbon footprint from steel industry to be below two. That is the target by twenty thirty. This plant will start with a carbon footprint, it's a rough calculation, below zero point five. Our competitors are around three, three point two. We will start with below zero point five. So that will be the second big advantage. The third big advantage will be in terms of quality and flexibility. Uh, this plant will be very special because we'll start with automotive steel. Then we will invest more to move into other kinds of steels also. So this plant has all those advantages. And lastly, we'll be using, uh, a lot of energy saving devices like preheating of scrap or the flue gases that come out. We'll be using that to preheat the scrap, and therefore the power consumption also comes down. Also, the disturbance on the power grid, electricity plant, these are large consumption, a lot of volatility and fluctuation of power happens. In this plant, we are planning to put in systems that the impact on the grid will be also minimal. So those are the advantages that we are expecting. And, uh, uh, the interesting part is our partners are also very excited because Japan में भी नया steel plant कोई लगा नहीं पिछले चालीस पचास साल में. Special, I'm talking about special steels. So our Japanese partners also are very excited. They are getting this opportunity to put up a brand new steel plant. So this is the kind of excitement which is there. Uh, three hundred eighty-five crore rupees of equity has already come in from our partners. Banks also have been talked to for loans. Funding is tied up. We are talking to the technology suppliers, the machinery suppliers. All are very keen because this is a very prestigious plant. So everything should get finalized very soon. But I must say one thing.
Punjab की खासियत क्या है? सी now, मंत्री जी तो कहेंगे ही कि खासियत है, गवर्नमेंट के एम्प्लॉयज़ भी कहेंगे खासियत है, बट एज एन इन्वेस्टर मैं बोलूँगा कि मेरे को खासियत क्या नज़र आती है। पहली खासियत है work culture in Punjab is excellent, productivity oriented, change oriented, plus यहाँ पे जो हमारे रामगढ़िया हैं ना, their ability to work with machines. So the ability to save costs overall as far as steel industry is concerned is very high. Second, as Mantriji himself said, the approachability of the topmost people. मतलब imagine a mantri calling me up कि भाई आपके plant की progress क्या है, any problems. I haven't seen that kind of approach. So when the minister and the top management themselves calling, I met the chief minister earlier, very supportive. Uh, so that kind of approach, and fortunately, we've been operating for so long, day to day काम में कभी हमें जाने की जरूरत ही नहीं पड़ती किसी के पास। ये तो खाली हम नया प्लांट लगा रहे हो, then you need to go and talk कि भैया we need some approvals and so on. So uh, approachability, accessibility and the service orientation of the government, uh, work culture, and third, scrap availability. Because uh, ultimately green steel means scrap. And with the regulatory commission, we've been working closely together also on the renewable energy policy. So they've come out with a robust policy. Of course, we are making requests to improve that policy further, then it becomes unbeatable. So these are the positives of being in the state. Uh, Baki, if, if anybody has any questions, I'm happy to answer some questions.
ਮੈਂ ਇਹ ਇੱਕ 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 ਮਿੰਟ, ਮੈਂ ਦੋ ਚੀਜ਼ਾਂ ਇਹਦੇ ਚ ਐਡ ਕਰਨਾ ਚਾਹੁੰਦਾ।
ਕਿੱਥੇ ਕਿੱਥੇ ਲਾਇਆ ਜਾ ਰਿਹਾ ਜੀ?
ਇੱਕ ਤਾਂ ਸਚਿਤ ਜੀ ਨੂੰ ਅਸੀਂ ਅਸ਼ੋਰ ਕਰਦੇ ਹਾਂ ਕਿ ਜਿੰਨੀਆਂ ਇਹਨਾਂ ਨੂੰ ਅਪਰੂਵਲ ਚਾਹੀਦੀਆਂ ਹੋਣਗੀਆਂ, ਜਿਸ ਦਿਨ ਇਹ ਅਪਲਾਈ ਕਰਨਗੇ, ਪੰਤਾਲੀ ਦਿਨਾਂ ਦੇ ਵਿੱਚ ਇਹਨਾਂ ਨੂੰ ਸਾਰੀਆਂ ਅਪਰੂਵਲਸ ਮਿਲ ਜਾਣਗੀਆਂ। ਐਂਡ we promise, ਜੇ ਪੰਤਾਲੀ ਦਿਨਾਂ 'ਚ ਅਸੀਂ ਨਾ ਦਿੱਤੀਆਂ, ਡੀਮਡ ਅਪਰੂਵਲ ਹੈ, ਇਹ ਆਪਣਾ ਕੰਮ ਚਾਲੂ ਕਰ ਸਕਦੇ। ਦੂਜੀ ਗੱਲ, ਜਿਹੜੀ ਇਹ EMPLOYMENT opportunity ਹੈ ਇਨਵੈਸਟਮੈਂਟ ਲਿਆਏਗੀ, ਡਾਇਰੈਕਟ EMPLOYMENT ਕੋਈ ਪੰਦਰਾਂ ਸੌ ਹੈ ਤੇ ਇਨਡਾਇਰੈਕਟ ਤਾਂ ਕਾਫੀ ਹੋਏਗੀ, ਕਿਉਂਕਿ ਕੋਈ ਐਂਸਿਲਰੀ ਯੂਨਿਟਸ ਵੀ ਲੱਗਣਗੇ, ਕੁਝ ਲੱਗੇਗਾ। ਸੋ ਹੁਣ ਜੇ ਕਿਸੇ ਨੇ ਕੋਈ ਕੁਐਸਚਨ ਪੁੱਛਣਾ ਹੈ, ਦੱਸੋ।
ਇਹ ਪੈਕੇਜ ਵੀ ਕੋਈ ਦੇ ਦੇ ਰਹੇ ਆ ਜੀ ਗਵਰਨਮੈਂਟ ਇਹਨਾਂ ਨੂੰ, ਜਿਵੇਂ ਅ, ਬਾਹਰ ਦੀਆਂ ਜਿਹੜੀਆਂ ਦੂਜੀਆਂ ਸਟੇਟਾਂ ਜਾਂ ਹਿਮਾਚਲ, ਹਰਿਆਣਾ ਦੇ ਵਿੱਚ ਪੈਕੇਜ ਇੰਡਸਟਰੀ ਨੂੰ?
ਨਹੀਂ, ਇਸ ਤਰ੍ਹਾਂ ਹੈ ਜੀ, ਪੈਕੇਜ ਤਾਂ ਇਹ ਚੇਅਰਮੈਨ ਹੈ ਕਮੇਟੀ ਦੇ, ਇਹ ਆਪਣੀ ਇੰਡਸਟਰੀ ਦੇ ਚੇਅਰਮੈਨ ਹੈ। ਅਸੀਂ ਇੱਕ ਅਕਤੂਬਰ ਤੱਕ ਇਹਨਾਂ ਕੋਲ ਸਾਰੇ ਸੁਜੈਸ਼ਨਸ ਮੰਗੇ ਆ, ਇਹ ਉਹਦੇ ਚ ਇਨਕੋਰਪੋਰੇਟ ਸਾਨੂੰ ਕਰਕੇ ਦੇ ਦੇਣਗੇ। Most of them will be covered in that. ਪਰ ਜੇ ਇਹਨਾਂ ਨੂੰ ਕੋਈ ਵੀ ਅਸਿਸਟੈਂਸ ਸਪੈਸ਼ਲ ਚਾਹੀਦੀ ਹੈ ਇਸ ਇਨਵੈਸਟਮੈਂਟ ਲਈ, ਉਹ ਅਸੀਂ ਚੌਵੀ ਸੱਤ ਅਵੇਲੇਬਲ ਆ, ਸਾਨੂੰ ਦੱਸਣ, ਅਸੀਂ ਹਾਜ਼ਰ ਹੈਗੇ ਹਾਂ।
ਤੁਸੀਂ ਚੇਅਰਮੈਨ ਤੁਸੀਂ ਚੇਅਰਮੈਨ ਹੈਗੇ ਹੋ ਕਮੇਟੀ ਦੇ, ਫਸਟ ਜਿਹੜਾ ਕੀ ਲੱਗਦਾ ਹੈ, ਕਿਉਂਕਿ ਅਕਸਰ ਇਹ ਪਰਸੈਪਸ਼ਨ ਬਣਦੀ ਹੈ, ਮੰਤਰੀ ਸਾਹਿਬ ਦਾਅਵੇ ਕਰ ਦਿੰਦੇ ਨੇ, ਕਹਿ ਦਿੰਦੇ ਨੇ ਕਿ ਵੀ ਕੋਈ ਇੰਡਸਟਰੀ ਸ਼ਾਇਦ ਬਾਹਰ ਨਹੀਂ ਗਈ, ਲੇਕਿਨ ਬਾਹਰੋਂ ਜਿਹੜੀ ਵਾਪਸ ਕਿਵੇਂ ਲਿਆਈ ਜਾਏਗੀ, ਉਹਦਾ ਕੀ ਚਾਹੀਦਾ?
ਅਰੋੜਾ ਸਾਹਿਬ, ਸਟੀਲ ਇੰਡਸਟਰੀ ਦੀ ਗੱਲ ਕੀਤੀ ਜਾਂਦੀ ਹੈ।
ਕਿਉਂਕਿ ਹਮੇਸ਼ਾ ਹੀ ਬਣੀ ਹੈ ਕਿ ਇੱਥੋਂ ਕਾਫੀ ਪਲਾਇਨ ਕਰਕੇ ਦੂਜੀ ਸਟੇਟਾਂ ਚਲੇ ਗਈ, ਬੱਦੀ ਚਲੇਗੀ ਜਾਂ ਕਿਤੇ ਹੋਰ ਪਲਾਂਟ ਲੱਗ ਰਿਹਾ।
ਮੈਂ ਸਰਦਾਰ ਸਾਹਿਬ ਤੁਹਾਨੂੰ ਇਹਦਾ ਜਵਾਬ ਦਿੰਦਾ। ਪਹਿਲਾਂ ਤਾਂ ਮੈਂ ਪਿਛਲੀ ਵਾਰੀ ਵੀ ਤੁਹਾਨੂੰ ਕਿੰਨੀ ਵਾਰੀ ਰਿਕੁਐਸਟ ਕੀਤੀ ਆ, ਤੁਸੀਂ ਇਹ ਨਾ ਕਿਹਾ ਕਰੋ ਕਿ ਇੱਥੋਂ ਇੰਡਸਟਰੀ ਬਾਹਰ ਚਲੀ ਗਈ। ਕੋਈ ਇੱਥੋਂ ਬੰਦ ਕਰਕੇ ਨਹੀਂ ਗਿਆ, ਕੋਈ ਇੱਥੋਂ ਮਸ਼ੀਨਰੀ ਪੁੱਟ ਕੇ ਨਹੀਂ ਗਿਆ। ਉਹ ਤੁਹਾਡਾ ਤਾਂ ਕਹਿਣ ਦਾ ਮਤਲਬ ਇਹ ਹੋ ਜਾਂਦਾ ਜੀ ਇੱਥੋਂ ਬਾਹਰ ਚਲੀ ਗਈ। ਇਹ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਇੰਡਸਟਰੀਲਿਸਟਾਂ ਦੀ ਪ੍ਰੈਜ਼ੈਂਸ ਇੱਥੇ ਹੈ, ਉਹ ਫਿਊਚਰ ਐਕਸਪੈਂਸ਼ਨ ਪਲਾਨ ਕਈਆਂ ਨੇ ਉੱਥੇ ਕੀਤੇ। ਪਰ ਜਿਹੜਾ ਤੁਸੀਂ ਬੱਦੀ ਦਾ ਨਾਮ ਲਿੱਤਾ, ਹੋਰ ਕਿ ਇਹ ਸਾਰੀਆਂ ਜਿਹੜੀਆਂ ਮੱਧਿਆ ਪ੍ਰਦੇਸ਼ 'ਚ ਗਈਆਂ, ਇਹ ਟੈਕਸਟਾਈਲ ਯੂਨਿਟ ਗਏ ਆ। ਇਹਨਾਂ ਦਾ ਵੀ ਜਿਹੜਾ ਸਿਸਟਰ ਵਰਧਮਾਨ ਟੈਕਸਟਾਈਲ ਗਈ ਹੈ, ਪਰ ਉਹ ਐਸ ਕਰਕੇ ਨਹੀਂ ਗਈ ਕਿ ਜੀ ਉਹਨਾਂ ਨੂੰ ਕੋਈ Punjab 'ਚ ਪ੍ਰੋਬਲਮ ਹੈ।
Vardhman textile का।
ਉਹ ਐਸ ਕਰਕੇ ਗਈ ਹੈ ਕਿ ਉੱਥੇ ਕਾਟਨ ਦੀ ਅਵੇਲੇਬਿਲਿਟੀ ਜ਼ਿਆਦਾ ਹੈ।
ਇੱਥੇ ਜਿਹਨੇ ਬੰਦ ਨਹੀਂ ਕੀਤੇ ਉੱਥੇ
ਹਾਂ, ਇੱਥੇ ਬੰਦ ਨਹੀਂ ਕੀਤੇ, ਇੱਥੇ ਐਕਸਪੈਂਸ਼ਨ ਵੀ ਹੋ ਰਹੀ, ਮਾਡਰਨਾਈਜੇਸ਼ਨ ਵੀ ਹੋ ਰਹੀ। ਮੇਰੇ ਕੋਲ ਮੇਰੇ ਕੋਲ ਰੋਜ਼ ਆਉਂਦੇ ਆ, ਕਹਿੰਦੇ ਜੀ ਸਾਨੂੰ ਮਾਡਰਨਾਈਜੇਸ਼ਨ ਤੇ ਜਿਹੜੇ ਇਨਸੈਂਟਿਵ ਹੈ, ਉਹ ਪਿੱਛੇ ਕੋਈ ਚੇਂਜਸ ਕੀਤੀਆਂ ਸੀ, ਉਹਨਾਂ ਨੂੰ ਬੈਟਰ ਕਰੋ, ਐਡੀਸ਼ਨ ਵੀ ਹੋ ਰਹੀ ਹੈ। ਸੋ ਦੇਖੋ ਤੁਸੀਂ, ਰਾਅ ਮਟੀਰੀਅਲ ਦੇ ਕੋਲ ਇੰਡਸਟਰੀ ਹੋਣਾ ਚਾਹੁੰਦੀ ਹੈ, ਫਿਰ ਉੱਥੋਂ ਪੋਰਟ ਕਲੋਜ਼ ਹੈ, ਫਿਰ ਮੱਧਿਆ ਪ੍ਰਦੇਸ਼ ਸੈਂਟਰ ਆਫ ਇੰਡੀਆ, ਹਰ ਜਗ੍ਹਾ ਜਿੱਥੇ ਉਹਨਾਂ ਦਾ ਫਿਨਿਸ਼ ਪ੍ਰੋਡਕਟ ਜਾਏਗਾ ਉਹਨਾਂ ਨੂੰ ਟਰਾਂਸਪੋਰਟ ਕਾਸਟ ਹੋਏਗੀ। ਇਹ ਕਈ ਇਸ਼ੂਜ਼ ਹੁੰਦੇ ਆ ਜਿਹੜੇ ਇਨਟੂ ਕੰਸੀਡਰੇਸ਼ਨ ਲੈਣੇ ਪੈਂਦੇ ਆ। ਹਾਂਜੀ, ਇੱਧਰ ਕੋਈ?
ਸੰਜੀਵ ਅਰੋੜਾ, ਇੱਕ ਸਵਾਲ ਹੈ ਮੇਰਾ।
ਹਾਂਜੀ,
ਟੈਰਿਫ ਜਿਹੜਾ ਯੂ ਐਸ ਏ ਵਾਲਾ ਹੈਗਾ ਪੰਜਾਹ ਪਰਸੈਂਟ, ਕਰੰਟ ਦੇ ਸਿਨੈਰੀਓ ਵਿੱਚ, ਕਿਉਂਕਿ ਟੈਕਸਟਾਈਲ ਇੰਡਸਟਰੀ ਲੁਧਿਆਣੇ Punjab ਦੀ ਮੰਨੀ ਜਾਂਦੀ ਹੈ, ਹੋਰ ਇੰਡਸਟਰੀ ਦੇ ਜੈਨ ਜੀ ਇੱਥੇ ਬੈਠੇ ਨੇ, ਇਹ ਕੀ ਉਹਦਾ ਇਫੈਕਟ ਕਿਵੇਂ ਦੇਖਦੇ?
ਮੈਂ ਜਿਹੜਾ ਇਹ ਪੰਜਾਹ ਪਰਸੈਂਟ ਟੈਰਿਫ ਹੈ ਯੂ ਐਸ ਦਾ, ਮੈਂ ਸਮਝਦਾ ਕਿ ਇਹਨੇ ਥੋੜ੍ਹੇ ਜਿਹੇ ਸੈਕਟਰ ਸਾਡੇ ਹਿਲਾਏ ਹੋਏ ਆ, ਸਪੈਸ਼ਲੀ ਜਿਹੜੇ ਲੇਬਰ ਓਰੀਐਂਟਡ ਸੈਕਟਰ ਹੈਗੇ, ਕਿਉਂਕਿ ਉਹੀ ਚੀਜ਼ਾਂ ਅਮਰੀਕਾ ਜ਼ਿਆਦਾ ਜਾਂਦੀਆਂ ਸੀ। ਪਹਿਲੀ ਗੱਲ ਤਾਂ ਦੇਖੋ, ਮੈਨੂੰ ਇਹ ਟੈਂਪਰੇਰੀ ਫੇਸ ਲੱਗਦਾ, ਕਿਉਂਕਿ ਆਲਰੇਡੀ ਉਹਨਾਂ ਦੇ ਸੈਕਟਰੀਜ਼ ਦੀ ਸਟੇਟਮੈਂਟ ਪੋਜ਼ਿਟਿਵਸ ਆਉਣੀਆਂ ਚਾਲੂ ਹੋ ਗਈਆਂ ਤੇ ਸਾਡੇ ਵੱਲੋਂ ਵੀ ਕੋਈ ਉਪਰਾਲਾ ਹੋਏਗਾ ਇੰਡੀਆ ਗਵਰਨਮੈਂਟ ਵੱਲੋਂ ਤੇ ਸੈਟਲ ਜਲਦੀ ਹੋ ਜਾਣਾ ਚਾਹੀਦਾ। ਦੂਜੀ ਗੱਲ, ਸਾਡੇ ਹਿੰਦੁਸਤਾਨੀ ਜਿਹੜੇ ਸਪੈਸ਼ਲੀ ਪੰਜਾਬੀ ਐਂਟਰਪ੍ਰੈਨਿਓਰ ਹੈ, ਇਹ ਬੜੇ ਕਾਢ ਰੱਖਣ ਵਾਲੇ ਆ। ਇਹ ਹਲੇ ਕੰਮ ਹੋਇਆ ਨਹੀਂ ਹੁੰਦਾ, ਇਹਨਾਂ ਨੇ ਪਹਿਲਾਂ ਸੋਚਾਂ ਕੀਤੀਆਂ ਹੁੰਦੀਆਂ। ਤੁਹਾਨੂੰ ਪਤਾ ਕੋਵਿਡ ਵਿੱਚ ਮਾਸਕ ਦੀ ਸ਼ਾਰਟੇਜ ਸੀ, ਉਹ ਜਿਹੜੇ ਉਹ ਸੈੱਟ ਪਾਉਂਦੇ ਸੀ, ਪੀਪੀਈ ਸੈੱਟ ਦੀ ਸ਼ਾਰਟੇਜ ਸੀ, ਇਹ Punjab ਸੀ ਜਿਹਨੇ ਪੂਰਾ ਕੀਤਾ। ਉਹ ਕਹਿੰਦੇ ਨਾ ਕਈ ਵਾਰੀ ਜੋ ਚੀਜ਼ ਹੁੰਦੀ ਚੰਗੀ ਹੁੰਦੀ। ਇਹਨਾਂ ਨੇ ਇੰਨੀ ਕੁ ਮਾਰਕੀਟ ਬਾਕੀ ਹਰ ਜਗ੍ਹਾ ਬਣਾ ਲੈਣੀ ਹੈ ਔਰ ਆਪਣੇ ਇੰਡੀਆ ਵਿੱਚ ਐਡੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਉਹਦੀ ਮਾਰਕੀਟ ਇਹਨਾਂ ਨੇ ਸਾਰਿਆਂ ਨੇ ਟੈਪ ਕਰ ਲੈਣੀ ਹੈ। ਔਰ ਆਲਰੇਡੀ ਮੈਂ ਦੇਖੋ ਪੰਜ ਜਗ੍ਹਾ ਜਾ ਕੇ ਆਇਆ Punjab 'ਚ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੋਹਾਲੀ, ਬਠਿੰਡਾ। ਕੱਲ੍ਹ ਮੈਂ ਬਠਿੰਡੇ ਸੀ। ਅਸੀਂ ਇਹ Rising Punjab Suggestions to Solutions ਦੇ ਵਿੱਚ ਗਏ ਹਾਂ ਮੈਂ, ਜਿਹੜਾ ਅਸੀਂ ਉਪਰਾਲਾ ਚਾਲੂ ਕੀਤਾ। ਹਰ ਜਗ੍ਹਾ hardly anyone was concerned with this fifty percent tariff। ਮਤਲਬ ਉਹ ਤਾਂ ਗੱਲਾਂ ਕਰਦੇ ਆ ਜੀ ਪੋਜ਼ਿਟਿਵ, ਅਸੀਂ ਇਹ ਕਰੀਏ, ਔਰ they are thankful to this government ਕਿ ਜੋ ਅਸੀਂ ਕੀਤਾ। ਨਵੇਂ ਸੁਜੈਸ਼ਨ ਜ਼ਰੂਰ ਹੈ, ਕੁਝ ਕੰਪਲੇਂਟਸ ਵੀ ਹੈ, ਕੁਝ ਉਹਨਾਂ ਨੂੰ ਇਹ ਲੱਗਦਾ ਕਿ ਇਹ ਕੰਪਲੇਂਟ ਸਾਡੀ ਦੂਰ ਕੀਤੀ ਜਾਵੇ। ਮੈਂ ਇੱਕ ਇੱਕ ਜਗ੍ਹਾ ਜਾ ਕੇ ਅਸੀਂ ਸਾਰਾ ਚੀਜ਼ ਨੋਟ ਕਰਕੇ ਆਏ ਹਾਂ। ਜੇ ਜਿਹੜਾ ਜ਼ਿਆਦਾ ਡਿਪੈਂਡੈਂਟ ਹੈ, ਹੁਣ ਜਿਸ ਤਰ੍ਹਾਂ ਗੰਗਾ ਐਕਰੋਵੂਲ ਹੈ ਸਾਡੇ ਲੁਧਿਆਣੇ, ਉਹਨਾਂ ਦੀ ਐਕਸਪੋਰਟ ਹੀ ਅਮਰੀਕਾ 'ਚ ਸੱਠ ਪਰਸੈਂਟ ਹੈ, ਪਰ ਉਹਨਾਂ ਦੇ ਵੀ ਹਲੇ ਆਰਡਰ ਕੈਂਸਲ ਨਹੀਂ ਹੋਏ। ਇੱਕ ਉਹ ਹਾਰਟੈਕਸ ਰਬੜ ਵਾਲੇ ਹੈ, ਉਹਨਾਂ ਦਾ ਹੈਦਰਾਬਾਦ ਵੀ ਹੈ, ਲੁਧਿਆਣਾ, ਉਹ ਵੀ ਮੈਨੂੰ ਦੱਸ ਕੇ ਗਏ ਸਾਡੇ ਆਰਡਰ ਕੈਂਸਲ ਨਹੀਂ ਹੋਏ, ਕਿਉਂਕਿ ਟੈਰਿਫ ਜ਼ਰੂਰ ਲੱਗੇ ਹੈ, ਪਰ ਜਿਹੜੇ ਉੱਥੇ ਦੇ ਸ਼ੈਲਫ ਹੈ ਅਮਰੀਕਾ ਦੇ, ਉਹ ਵੀ ਬੜੇ ਮਹਿੰਗੇ ਆ। ਹੁਣ ਵਾਲਮਾਰਟ ਹੈ, ਉਹ ਆਪਣੇ ਸ਼ੈਲਫ ਖਾਲੀ ਨਹੀਂ ਦੇਖ ਸਕਦੇ।
ਹੂੰ
ਇਹ ਜਿਹੜਾ ਇਹਦਾ ਇਫੈਕਟ ਆਏਗਾ ਤਾਂ ਜੇ ਲੌਂਗ ਟਰਮ ਰਹਿ ਗਿਆ, ਫੇਰ ਇਹ ਇੰਡਸਟਰੀ ਨੂੰ ਆਏਗਾ। ਸ਼ਾਰਟ ਟਰਮ ਵਿੱਚ ਨਾ ਉਹਨਾਂ ਨੇ ਕਿਸੇ ਨੇ ਆਰਡਰ ਕੈਂਸਲ ਕਰਨੇ, ਕੋਈ ਮਿਡਵੇ ਲੱਭ ਲੈਣਗੇ। ਸੋ ਮੇਰੀ ਇਹੀ ਉਮੀਦ ਹੈ ਕਿ ਇਹ it is not worth discussing till some time.
ਤੁਸੀਂ ਬਿਜਲੀ ਮੰਤਰੀ ਵੀ ਹੋ ਜੀ,
ਬਸ।
ਗੱਲ
एम्प्लॉयमेंट अपॉर्चुनिटी कितनी
ਇੰਡਸਟਰੀ ਨੂੰ ਬਿਜਲੀ ਬਾਰੇ ਬੜੀ
ਹਾਂਜੀ
है?
ਪ੍ਰੋਬਲਮ ਆ ਰਹੀ
ਹਾਂਜੀ ਇੱਕ ਇੱਕ
क्योंकि हम
ਸੀ ਮੰਤਰੀ ਸਾਹਿਬ ਇੰਡਸਟਰੀ ਨੂੰ।
ਬੇਟਾ, ਹਾਂਜੀ।
अगर किसी भी इंडस्ट्री की बात करते हैं उस टाइम पे, तो एम्प्लॉयमेंट के लिए बहुत अच्छा होता है, तो उसकी कितनी अपॉर्चुनिटी है और क्या उसके लिए ओवरऑल प्लानिंग है कि आपकी स्ट्रेंथनिंग होगी कि हम इतनी रखेंगे एम्प्लॉयमेंट, और Punjab के लिए कितना ये बेनिफिशियल होगा एज एम्प्लॉयमेंट के लिए?
ਕਿਹੜੀ ਇੰਡਸਟਰੀ ਬਾਰੇ ਪੁੱਛ ਰਹੇ ਹੋ?
सर, जो आपसे स्टील प्लांट की जो बात हो रही है, इसमें एम्प्लॉयमेंट का कितना ज़्यादा
ਸਰ, ਇਸੀ ਵਾਲੇ ਜੈਨ ਸਾਹਿਬ।
पंद्रह सौ पंद्रह सौ लोग
वो है?
ਪੰਦਰਾਂ ਸੌ ਮੈਂ ਹੁਣੇ ਦੱਸਿਆ।
डायरेक्टली हैं और इनडायरेक्टली और कि ट्रक कितने लगने हैं, स्क्रैप इतनी आनी है, तो all those things will be additional.
डायरेक्टली, हाँ जी। हाँ, एग्जैक्टली।
ਅੱਛਾ ਅਰੋੜਾ ਸਾਹਿਬ, ਇੱਥੇ ਇੱਕ ਸਕ੍ਰੈਪ ਦਾ ਜ਼ਿਕਰ ਹੋਇਆ ਬਾਰ-ਬਾਰ। ਜਦੋਂ ਅ, ਜ਼ਿਕਰ ਸਕ੍ਰੈਪ ਜਾਂ ਸਟੀਲ ਇੰਡਸਟਰੀ ਦਾ ਆਉਂਦਾ ਤੇ ਮੰਡੀ ਗੋਬਿੰਦਗੜ੍ਹ ਦਾ ਜ਼ਿਕਰ ਜ਼ਰੂਰ ਆਉਂਦਾ। ਉਹ ਇੱਕ ਐਸੀ ਜਗ੍ਹਾ ਬਣ ਚੁੱਕੀ ਹੋਈ ਹੈ ਜਿੱਥੋਂ ਸ਼ਾਇਦ ਕਹਿੰਦੇ ਨੇ ਕਿ ਚੌਵੀ ਘੰਟੇ ਚਿਮਨੀਆਂ ਚੱਲਦੀਆਂ ਰਹਿੰਦੀਆਂ ਸੀਗੀਆਂ, ਚੌਵੀ ਘੰਟੇ ਟਰੱਕ ਚੱਲਦੇ ਰਹਿੰਦੇ ਸੀਗੇ ਜੀਟੀ ਰੋਡ ਦੇ ਲਾਗੇ ਹੋਣ ਕਰਕੇ, ਪਰ ਉਹ ਇੰਡਸਟਰੀ, ਮੰਡੀ ਗੋਬਿੰਦਗੜ੍ਹ ਦਾ ਇਲਾਕਾ ਜਿਹੜਾ ਕਿਤੇ ਨਾ ਕਿਤੇ ਠੱਪ ਹੋ ਗਿਆ ਸੀ ਪਿਛਲੇ ਸਮੇਂ ਦੇ ਵਿੱਚ। ਉਸ ਨੂੰ ਰਿਵਾਈਵ ਕਿਸ ਤਰੀਕੇ ਕੀਤਾ ਜਾ ਰਿਹਾ ਔਰ ਕੀ ਅ, ਜਿੱਦਾਂ ਹੁਣ ਅ, ਓਸਵਾਲ ਸਾਹਿਬ ਵੀ ਇੱਥੇ ਬੈਠੇ ਨੇ, ਇਹਨਾਂ ਨੇ ਕੋਈ ਪਲਾਂਟ ਦੀ ਐਕਸਪੈਂਸ਼ਨ ਉਸ ਪਾਸੇ ਨੂੰ ਕੀਤੀ? ਕਿਉਂਕਿ ਐਜ਼ ਐਨ ਇੰਡਸਟਰੀ ਸ਼ਾਇਦ ਇਹ ਸਭ ਚੀਜ਼ਾਂ ਜ਼ਰੂਰ ਸੋਚਣ।
ਨਹੀਂ, ਇਸ ਤਰ੍ਹਾਂ ਗੋਬਿੰਦ ਗੋਬਿੰਦਗੜ੍ਹ ਦੀ ਪ੍ਰੋਬਲਮ ਹੋਰ ਹੈ।
ਹੂੰ
ਕਈ ਯੂਨਿਟ ਬੜੇ ਵਧੀਆ ਉੱਥੇ ਚੱਲ ਰਹੇ ਜਿਹੜੇ ਗੈਸ ਯੂਜ਼ ਕਰ ਰਹੇ।
ਹੂੰ
ਉਹ ਪ੍ਰੋਬਲਮ Punjab government ਵੱਲੋਂ ਉਹਨਾਂ ਨੂੰ ਕੋਈ ਨਹੀਂ, ਸਾਡੀ ਪੂਰੀ ਸਪੋਰਟ ਹੈ, ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ। ਉਹ ਕਹਿੰਦੇ ਅਸੀਂ ਕੋਲ ਯੂਜ਼ ਕਰਨਾ। ਇਹ ਜਿਹੜਾ ਉਹਨਾਂ ਨੂੰ ਆਰਡਰ ਆਇਆ ਹੋਇਆ, ਇਹ ਐਨਜੀਟੀ ਤੋਂ, ਐਨਜੀਟੀ ਦਾ ਆਰਡਰ ਹੈ।
ਐਨਜੀਟੀ ਦਾ ਆਰਡਰ, ਬਿਲਕੁਲ।
ਅਸੀਂ ਐਨਜੀਟੀ 'ਚ ਉਲਟਾ ਉਹਨਾਂ ਦੀ ਸਪੋਰਟ ਕਰ ਰਹੇ ਹਾਂ। ਆਈਆਈਟੀ ਰੋਪੜ ਤੋਂ ਅਸੀਂ ਪੂਰੀ ਸਟੱਡੀ ਕਰਵਾ ਰਹੇ ਹਾਂ ਕਿ ਇੰਡਸਟਰੀ ਕਿੰਨੇ ਪਰਸੈਂਟ ਓਵਰਆਲ ਜਿਹੜੀ ਹੈਗੀ ਪੋਲਿਊਸ਼ਨ ਦਾ ਪਾਰਟ ਦੇ ਰਹੀ ਹੈ। ਉਹ ਸਟੱਡੀ ਵੀ ਅਸੀਂ ਪ੍ਰੈਜ਼ੈਂਟ ਕਰਾਂਗੇ N G T। So we are with the industry ਉਹ ਔਨ that issue ਔਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਐਨ ਜੀ ਟੀ ਦਾ ਜਿਹੜਾ ਆਰਡਰ ਹੈ, ਉਹ ਅਸੀਂ ਹੋਰ ਤਰ੍ਹਾਂ ਲੈ ਆਈਏ ਜਿੱਥੇ ਸਾਰੇ ਫਿਊਲ ਅਲਾਉ ਕੀਤੇ ਜਾਣ। ਹਾਂਜੀ।
ਹਾਂਜੀ, ਬਿਜਲੀ ਦੇ ਮੰਤਰੀ ਵੀ ਹੋ ਤੁਸੀਂ ਜੀ।
ਇਹਨਾਂ ਦੀ ਸਰ
ਇੰਡਸਟਰੀ ਨੂੰ ਪਿਛਲੇ ਸਮੇਂ ਦੇ ਵਿੱਚ ਬਿਜਲੀ ਦੀ ਬੜੀ ਪ੍ਰੋਬਲਮ ਆ ਰਹੀ ਸੀਗੀ, ਬਿਜਲੀ ਨੂੰ ਲੈ ਕੇ ਸ਼ਿਕਾਇਤਾਂ ਹੁੰਦੀਆਂ ਸੀ। ਕੀ ਕੋਈ ਸੁਧਾਰ ਲਈ ਤੁਸੀਂ ਪਾਲਿਸੀ ਨਵੀਂ ਬਣਾ ਰਹੇ ਹੋ?
ਥੋੜਾ ਜਿਹਾ ਤਾਂ ਟਾਈਮ ਦੇ ਦਿਓ, ਹਲੇ ਤਾਂ ਹਫਤਾ ਹੋਇਆ।
ਨਹੀਂ ਮੰਤਰੀ ਸਾਹਿਬ, ਤੁਹਾਡੇ
ਜੈਨ ਸਾਹਿਬ, ਇਨਵੈਸਟਮੈਂਟ ਕਿੰਨੀ ਹੈ ਟੋਟਲ?
ਤੇ ਆ, ਤੁਸੀਂ ਆਉਣ ਸਾਰ ਹੀ ਜਿਹੜਾ ਹੈਗਾ ਐਕਸ਼ਨ ਮੋਡ ਦੇ ਵਿੱਚ ਆਏ ਆ।
ਹਾਂਜੀ, ਢਾਈ ਢਾਈ ਹਜ਼ਾਰ ਕਰੋੜ।
ਨਹੀਂ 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 ਲਿਆ ਰਹੇ ਹਾਂ ਜੀ ਸਾਰੇ ਇਸ਼ੂ, ਇੱਕ ਇੱਕ ਇੰਡਸਟਰੀ ਦਾ ਅਸੀਂ ਜਿੱਥੇ ਜਿਹਨੂੰ ਐਡੀਸ਼ਨਲ ਟਰਾਂਸਫਾਰਮਰ ਚਾਹੀਦਾ ਉਹਨੂੰ ਦਵਾਂਗੇ, ਜਿੱਥੇ ਜਿਹਨੂੰ ਗ੍ਰਿਡ ਚਾਹੀਦੀ ਦਵਾਂਗੇ। ਇੰਡਸਟਰੀ ਡਿਪਾਰਟਮੈਂਟ ਜਗ੍ਹਾ ਦੇ ਰਹੀ ਹੈ, ਜਿੱਥੇ ਜਿੱਥੇ ਫੋਕਲ ਪੁਆਇੰਟ ਹੈ ਉਹਨਾਂ ਦੇ ਇੰਡਸਟਰੀ, ਜਿੰਨੀ ਬਿਜਲੀ ਬੋਰਡ ਨੂੰ ਜਗ੍ਹਾ ਚਾਹੀਦੀ ਹੈ ਆਪਣੇ ਗ੍ਰਿਡ ਬਣਾਉਣ ਲਈ, ਅਸੀਂ ਦੇਵਾਂਗੇ। ਕੱਲ੍ਹ ਅਸੀਂ ਬਠਿੰਡੇ ਸੀ, ਮੈਂ ਵੀ ਸੀ, ਸੈਕਟਰੀ ਸਾਹਿਬ ਵੀ ਸੀ, ਅਤੇ ਉੱਥੇ ਵੀ ਇੱਕ ਜਗ੍ਹਾ ਪੰਜ ਹਜ਼ਾਰ ਗੱਜ ਸੀ ਬਿਜਲੀ ਬੋਰਡ ਨੂੰ ਚਾਹੀਦੀ, ਉਹਦੇ ਉਹਦੇ ਉੱਤੇ ਆਲਰੇਡੀ ਛਿਆਹਠ ਕੇ ਵੀ ਲੰਘ ਰਹੀ ਹੈ ਅਤੇ ਉਹਨਾਂ ਨੂੰ ਸੂਟ ਕਰਦੀ ਵੀ ਉੱਥੋਂ ਕਨੈਕਸ਼ਨ ਦੇ ਦਾਂਗੇ, ਅਤੇ ਉਹ ਅਸੀਂ ਦੋ ਚਾਰ ਦਿਨਾਂ 'ਚ ਡਿਸੀਜਨ ਲੈ ਰਹੇ ਹਾਂ। So we are going very fast ਤਾਂ ਕਿ ਬਿਟਵੀਨ ਦੀ ਡਿਪਾਰਟਮੈਂਟਸ ਕੋਆਰਡੀਨੇਸ਼ਨ ਪੂਰੀ ਹੋਣੀ ਚਾਹੀਦੀ।
ਇੱਕ ਮੰਤਰੀ ਜੀ, ਲਾਈਨ ਲੋਸ ਵੱਡੀ ਚੁਣੌਤੀ ਰਹਿੰਦਾ ਹੈ, ਕਿਉਂਕਿ ਲਾਈਨ ਲੋਸ ਉਸ ਲਈ ਰਣਨੀਤੀ।
ਉਹ ਕਰ ਰਹੇ ਹਾਂ ਜੀ, ਸਾਰਾ ਕੁਝ ਕਰ ਰਹੇ ਹਾਂ। ਟਰਾਂਸਮਿਸ਼ਨ 'ਤੇ ਤੁਸੀਂ ਪਹਿਲੇ ਹਫਤੇ ਅਕਤੂਬਰ ਵੇਟ ਕਰ ਲਓ, ਥੋੜ੍ਹੇ ਦਿਨ ਵੇਟ ਕਰ ਲਓ, ਅਸੀਂ ਬੜੀ ਵੱਡੀ ਅਨਾਉਂਸਮੈਂਟ ਕਰਨ ਲੱਗੇ ਹਾਂ, ਬਹੁਤ ਵੱਡੀ ਇਨਵੈਸਟਮੈਂਟ ਕਰਨ ਲੱਗੇ ਹਾਂ ਇਸ ਇਸ਼ੂ 'ਤੇ।
ਸਰ, ਇੱਕ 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 ਅਪਰੂਵਲਸ ਤੋਂ ਦੱਸ ਦਿਓ, ਉਹਦਾ ਕੀ ਮਤਲਬ ਕੱਢਿਆ ਜਾਵੇ। ਤੁਸੀਂ ਵੀ ਬੈਠੇ ਹੋ, ਉਦਯੋਗਪਤੀ ਵੀ ਬੈਠੇ ਨੇ। ਅਗਰ ਅਪਰੂਵਲਸ ਇਹਨਾਂ ਨੂੰ ਕਦੇ ਦਿੱਕਤ ਆਈ ਆ ਸਾਬਕਾ ਸਰਕਾਰਾਂ ਵੇਲੇ, ਕਿਸ ਤਰ੍ਹਾਂ ਦੀ ਆਈ ਆ? ਅਗਰ ਹੁਣ ਜਿਹੜੀਆਂ ਦੇ ਰਹੇ ਹੋ, ਉਹ ਕੁਛ ਜੋ ਦੋ ਚਾਰ ਜਿਹੜੀਆਂ ਅਪਰੂਵਲਸ ਹੈਗੀਆਂ, ਉਹ ਸਾਂਝੀਆਂ ਕਰੋ ਸਾਡੇ ਨਾਲ ਵੀ ਪਤਾ ਕਿਸ ਤਰ੍ਹਾਂ ਦੀ।
ਸਾਰੀਆਂ ਜੀ ਬੈਠੋ, ਮੈਂ ਤੁਹਾਨੂੰ ਦੱਸਦਾ। ਬਿਜਲੀ ਦੀ feasibility, pollution,
Building plan,
Water, water.
building building plans, ਕੋਈ factory, labour, C L U, ਉਹ ਬੜੇ Approval ਹੈ।
C L U, water, sewerage.
ਮੈਂ ਤੁਹਾਨੂੰ ਲਿਸਟ ਦੇ ਦੂੰਗਾ। ਹੁਣ ਮੈਂ ਸਾਰੀਆਂ ਕਿੰਨੇ ਤੇਰਾਂ ਚੌਦਾਂ ਤੋਂ ਹੋਣੇ ਜੀ
ਟੋਟਲ ਜਿਹੜੀ ਹੈਗੀ ਉਹ ਕੰਸੈਂਟ ਟੂ ਐਸਟੈਬਲਿਸ਼ ਹੁੰਦੀ ਹੈ ਜੀ, ਫਿਰ ਕੰਸੈਂਟ ਟੂ ਆਪਰੇਟ ਹੁੰਦੀ ਹੈਗੀ ਜਿਹੜੀ ਅਲੱਗ
ਕੋਈ ਇਸ ਤਰ੍ਹਾਂ ਦੀ ਅਪਰੂਵਲ ਲੱਗਦੀ ਹੈ ਵੀ ਜਿਹੜੀ ਸਾਬਕਾ ਸਰਕਾਰ ਵੇਲੇ ਨਹੀਂ ਪੂ- ਪੂਰੀ ਹੋ ਸਕਦੀ ਸੀ, ਇਹ ਸਰਕਾਰ ਤੋਂ ਤੁਹਾਨੂੰ ਉਮੀਦ ਹੈਗੀ ਹੈ ਕਿ ਉਹ ਪੂਰੀ ਹੋਵੇ?
ਚੌਦਾਂ ਪੰਦਰਾਂ। ਹਾਂਜੀ, ਨਹੀਂ, ਉਹ ਪੂਰੀਆਂ ਤਾਂ ਪਹਿਲਾਂ ਵੀ ਹੋ ਜਾਂਦੀਆਂ ਸੀ। ਇੱਕ ਚੀਜ਼ ਨੂੰ ਸਾਲ ਲੱਗਣਾ, ਡੇਢ ਸਾਲ ਲੱਗਣਾ। ਰੋਜ਼ ਫਾਈਲ ਚੁੱਕ ਕੇ ਇੰਡਸਟਰੀਲਿਸਟ ਇੱਥੇ ਤੁਰੇ ਹੁੰਦੇ ਸੀ, ਕਦੀ ਕਿਸੇ ਨੂੰ ਮਿਲਦੇ, ਕਦੀ ਕਿਸੇ ਨੂੰ।
ਟਾਈਮ ਬਾਉਂਡ।
ਹੁਣ ਆਨਲਾਈਨ ਅਪਲਾਈ ਕਰਨਾ, ਪੰਤਾਲੀ ਦਿਨਾਂ 'ਚ ਮਿਲ ਜਾਣੀ ਹੈ। ਉਹ ਸਭ ਨਾਲੋਂ ਵੱਡੀ ਗੱਲ।
ਮੰਤਰੀ ਸਾਹਿਬ,
ਹਾਂਜੀ,
ਇੰਡਸਟਰੀ ਡਿਪਾਰਟਮੈਂਟ ਲਗਾਤਾਰ ਇੰਡਸਟਰੀ ਨੂੰ ਰਿਲੀਫ ਦਿੰਦਾ ਰਹਿੰਦਾ ਹੈ, ਕਦੀ ਕਿਸੇ ਚੀਜ਼ 'ਚ ਰਿਆਇਤ ਦੇ ਰਿਹਾ, ਕਦੀ ਕਿਸੇ ਚੀਜ਼ 'ਚ ਰਿਆਇਤ ਦੇ ਰਿਹਾ, ਪਰ ਜਦੋਂ Punjab 'ਚ ਕੁਦਰਤੀ ਆਫਤ ਆਉਂਦੀ ਹੈ, ਇੰਡਸਟਰੀ ਸਭ ਤੋਂ ਪਿੱਛੇ ਜਾ ਕੇ ਖੜੀ ਹੋ ਜਾਂਦੀ ਹੈ। ਸੀਐਮ ਰਿਲੀਫ ਫੰਡ 'ਚ ਹੁਣ ਤੱਕ ਇੱਕ ਵੀ ਇੰਡਸਟਰੀ ਨੇ ਇੱਕ ਵੀ ਪੈਸਾ ਨਹੀਂ ਭੇਜਿਆ, ਇਹਦਾ ਕੀ ਕਾਰਨ ਹੈ ਜੀ?
ਨਹੀਂ ਭੇਜਿਆ ਹੋਣਾ, ਜ਼ਰੂਰੀ ਨਹੀਂ ਵੀ ਉਹਨਾਂ ਨੇ ਢੰਡੋਰਾ ਪਿੱਟਿਆ।
ਇੰਡਸਟਰੀ ਸਭ ਤੋਂ ਪਿਛਲੇ ਰਸਤੇ ਐਂਡ 'ਚ ਖੜੀ ਹੈ, ਜਦੋਂ ਰਿਲੀਫ ਲੈਣਾ ਹੁੰਦਾ ਸਭ ਤੋਂ ਅੱਗੇ ਖੜੀ ਹੁੰਦੀ ਹੈ।
ਨਹੀਂ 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 ਨਹੀਂ, ਜ਼ਰੂਰ ਦੇਖੋ, ਉਹਨਾਂ ਦੇ ਸੀ ਐਸ ਆਰ ਫੰਡਸ ਆ, ਉਹ ਦਿੰਦੇ ਰਹਿੰਦੇ ਆ। ਸੀਐਮ ਰਿਲੀਫ ਫੰਡ 'ਚ ਉਹ ਪਏ ਵੀ ਰਹਿੰਦੇ ਆ। ਬਾਕੀ ਜੇ ਲੋੜ ਹੋਏਗੀ, ਮੈਂ ਇੰਡਸਟਰੀ ਨੂੰ ਟੇਕ ਅਪ ਕਰਕੇ ਜਿੰਨਾ ਵੀ ਵੱਧ ਤੋਂ ਵੱਧ ਹੋਏਗਾ ਕਰਾ ਕੇ ਦਵਾਂਗੇ।
ਆਫਤ ਆਫਤ ਦਾ ਸਮਾਂ ਹੈਗਾ ਨਾ ਇਸ ਟਾਈਮ ਵੀ ਜ਼ਰੂਰ।
ਨਾ, ਨਹੀਂ ਨਹੀਂ, ਹੋਏਗਾ ਜੀ, ਸਾਰਾ ਸਾਰੀ ਸਪੋਰਟ ਇੰਡਸਟਰੀ ਦੇਗੀ। Thank you ਜੀ।